ਸਿਹਤ ਵਿਭਾਗ ਪੰਜਾਬ ਵੱਲੋਂ ਸਮਾਣਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰ ਰਵੀਤੇਜ ਸਿੰਘ ਬੱਲ ਨੂੰ, ਜਿਹੜੇ ਕਿ ਸਰਜਨ ਹੈ, ਸਪੈਸ਼ਲਿਸਟ ਹੈ, ਉਹਨਾਂ ਦੇ ਨਾਲ ਸੋਨਾਲਿਕਾ ਸ਼ਰਮਾ ਵੀ ਹੈ, ਇਹਨਾਂ ਕੀ ਤੈਨਾਤੀ ਕੀਤੀ ਗਈ ਹੈ। ਉਸਕੇ ਬਾਅਦ ਹਸਪਤਾਲ ਦੇ ਵਿੱਚ ਜਿਹੜੇ ਮਰੀਜ਼ ਹੈ, ਗਰੀਬ ਲੋਕ ਹੈ ਜਿਹੜੇ, ਖਾਸ ਤੌਰ ਤੇ ਆਯੁਸ਼ਮਾਨ ਕਾਰਡ ਕੇ ਰਾਹੀਂ ਜਿਨ੍ਹਾਂ ਕੇ ਇਲਾਜ ਹੁੰਦੇ ਹੈ, ਸਰਕਾਰ ਦਾ ਇਹ ਮੰਤਵ ਹੈ ਕਿ ਗਰੀਬ ਆਦਮੀ ਤੱਕ ਹੈਲਥ ਸਰਵਿਸ ਪਹੁੰਚੇ। ਉਸਕੇ ਤਹਿਤ ਇੱਕ ਬਜ਼ੁਰਗ ਮਾਤਾ ਹੈ, ਉਹਦਾ ਇੱਕ ਸਫਲ ਆਪਰੇਸ਼ਨ ਹੋਇਆ ਹੈ, ਉਸਕਾ ਪਿੱਤੇ ਦਾ ਆਪਰੇਸ਼ਨ ਕੀਤਾ ਗਿਆ ਸਰਕਾਰੀ ਹਸਪਤਾਲ। ਜੇ ਪ੍ਰਾਈਵੇਟ ਮੇਂ ਜਾਂਦੇ ਤਾਂ 25-30 ਹਜ਼ਾਰ ਰੁਪਏ ਇਹਨਾਂ ਲੱਗ ਸਕਦੇ ਸੀ, ਲੇਕਿਨ ਆਯੁਸ਼ਮਾਨ ਕਾਰਡ ਕੇ ਰਾਹੀਂ ਇਹਨਾਂ ਕਾ ਇੱਕ ਦੂਰਬੀਨ ਦੇ ਰਾਹੀਂ ਆਪਰੇਸ਼ਨ ਕੀਤਾ ਗਿਆ। ਸਿਹਤ ਵਿਭਾਗ ਪੰਜਾਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਸ ਦਾ ਦੇਖੋ ਕਿੰਨਾ ਫਾਇਦਾ ਆਮ ਜਿਹੜੇ ਗਰੀਬ ਲੋਕ ਹੈ ਉਹਨਾਂ ਨੂੰ ਪਹੁੰਚੇਗਾ। ਡਾਕਟਰ ਰਵੀਤੇਜ ਬਲ, ਜਿਹੜੇ ਕਿ ਸਰਜਨ ਹੈ, ਸਪੈਸ਼ਲਿਸਟ ਹੈ, ਉਹਨਾਂ ਵੱਲੋਂ ਇਸ ਮਾਤਾ ਕਾ, ਜੋ ਪਿੰਡ ਜੋੜਾ ਮਾਜਰਾ ਕੀ ਸੀ, ਉਹਨਾਂ ਦਾ ਸਫਲ ਆਪਰੇਸ਼ਨ ਹੋਇਆ ਪਿੱਤੇ ਦਾ ਔਰ ਦੂਰਬੀਨ ਰਾਹੀਂ। ਬਾਜ਼ਾਰ ਦੇ ਵਿੱਚ ਜਾਂਦੇ ਜਾਂ ਪ੍ਰਾਈਵੇਟ ਹਸਪੀਟਲ ਕਰਾਉਂਦੇ ਤਾਂ ਕਿੰਨਾ ਪੈਸਾ ਖਰਚ ਹੋਣਾ ਸੀ, ਲੇਕਿਨ ਸਰਕਾਰ ਦੇ ਇਸ ਉਪਰਾਲੇ ਕੀ ਇਹਨਾਂ ਵੱਲੋਂ ਵੀ ਸ਼ਲਾਘਾ ਕੀਤੀ ਗਈ ਹੈ। ਗੱਲਬਾਤ ਵੀ ਕਰਦੇ ਹਾਂ ਮਾਤਾ ਨਾਲ। ਤੁਹਾਡੀ ਮਾਤਾ ਜੀ ਜੀ?
ਹਾਂਜੀ।
ਇੱਧਰ ਦੇਖੋ। ਹਾਂ, ਕੀ ਨਾਮ ਹੈ ਤੁਹਾਡਾ?
ਕਰਮਜੀਤ ਕੌਰ ਜੀ।
ਹਾਂ, ਤੇ ਮਾਤਾ ਜੀ, ਕੀ ਤਕਲੀਫ ਸੀ?
ਪਿੱਤੇ 'ਚ ਪੱਥਰੀ ਸੀ।
ਸਾਹਮਣੇ ਦੇਖੋ। ਤੇ ਸਰਕਾਰੀ ਹਸਪਤਾਲ ਦੇ ਵਿੱਚ ਹੋਇਆ ਇਲਾਜ, ਕਿਆ ਕਹੋਗੇ ਤੁਸੀਂ?
ਬਹੁਤ ਵਧੀਆ ਹੋਇਆ ਆਪਰੇਸ਼ਨ ਜੀ। ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ, ਹਾਂਜੀ।
ਕਿਹੜਾ ਕਾਰਡ ਸੀ ਤੁਹਾਡੇ ਕੋਲ?
5 ਲੱਖ ਵਾਲਾ ਆਯੁਸ਼ਮਾਨ ਕਾਰਡ।
ਸਰਕਾਰ ਦਾ ਕਾਰਡ ਸੀ।
ਹਾਂਜੀ। ਹਾਂਜੀ।
ਦੇਖੋ ਸਰਕਾਰੀ ਸੁਵਿਧਾਵਾਂ ਕਿਸ ਤਰ੍ਹਾਂ ਮਿਲ ਰਹੀਆਂ ਲੋਕਾਂ ਨੂੰ, ਡਾਕਟਰ ਵੀ।
ਦੇਖੋ ਜੀ, ਮਾਤਾ ਜੀ ਨੂੰ <clears throat> ਬੜੀ ਪਹਿਲਾਂ ਹੀ ਡਾਇਗਨੋਸ ਸੀਗਾ, ਗੋਲ ਬਲੈਡਰ ਪਿੱਤੇ ਦਾ ਸਟੋਨ ਸੀਗਾ, ਠੀਕ ਹੈ। ਮੈਨੂੰ ਹਜੇ ਹਫਤਾ ਆਪਣੇ ਦੋਵਾਂ ਸਾਨੂੰ ਦੋਵਾਂ ਨੂੰ ਹੋਇਆ ਜੁਆਇਨ ਕੀਤੇ ਹੋਏ। ਸਾਡੇ ਕੋਲ ਆਏ, ਅਸੀਂ ਤਿਆਰੀ ਵਗੈਰਾ ਕਰਾਈ, ਟੈਸਟ ਟੁਸਟ ਕਰਾਏ ਸਾਰੇ, ਸਭ ਕੁਝ ਫਿੱਟ ਸੀਗਾ ਤੇ ਅਸੀਂ ਅੱਜ ਇਹਨਾਂ ਨੂੰ ਪੋਸਟ ਕੀਤਾ ਤੇ ਕਾਫੀ ਅੱਛਾ, ਬੜੀ ਸਫਲਤਾ ਨਾਲ ਸਾਡਾ ਸਾਰੀ ਸਰਜਰੀ ਹੋ ਗਈ ਇਹਨਾਂ ਦੀ।
ਦੂਰਬੀਨ ਰਾਹੀਂ ਕੀਤਾ?
ਹਾਂਜੀ, ਦੂਰਬੀਨ ਰਾਹੀਂ ਕੀਤਾ ਜੀ ਅਸੀਂ।
ਤੇ ਹੋਰ ਮਰੀਜ਼ਾਂ ਨੂੰ ਕਿਸ ਤਰ੍ਹਾਂ ਤੁਹਾਡੀ
ਹਾਂਜੀ, ਹੋਰ ਜਿੰਨੇ ਵੀ ਮਰੀਜ਼ ਹੈ ਆਪਣੀ ਇੱਥੇ ਹੀ ਸਾਰਿਆਂ ਨੂੰ ਆਪਣੀ ਸੇਵਾਵਾਂ ਦੇਵਾਂਗੇ, ਜਿੰਨਾ ਹੋ ਸਕੇ ਅਸੀਂ ਕਰਾਂਗੇ। ਪਿੱਤੇ ਵਾਲੀ ਪੱਥਰੀਆਂ ਹੋਰ ਤਰ੍ਹਾਂ ਦੀ ਦੂਰਬੀਨ ਨਾਲ ਅਸੀਂ ਕਰਨੇ ਸ਼ੁਰੂ ਹਾਂਜੀ, ਡਾਕਟਰ ਨਾਲ ਇੱਕ ਹੈਗੇ ਨੇ, ਅਸੀਂ ਦੋਵੇਂ ਇਕੱਠੇ ਹੀ।
ਤੁਹਾਡੀ ਟੀਮ ਦੇ ਵਿੱਚ ਡਾਕਟਰ ਸਾਹਿਬ ਵੀ ਨਾਲ? ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਵੀ ਨਾਲ ਥੇ ਇਸ ਆਪਰੇਸ਼ਨ ਦੇ ਦੌਰਾਨ?
ਜੀ।
ਤਾਂ ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਇਧਰ ਲਾਈਟ ਆਈ ਸੀ।
ਇਹਦੇ ਮਾਤਾ ਜੀ 60 ਸਾਲ ਦੇ ਸੀਗੇ, ਉਹਨਾਂ ਦੇ ਪਿੱਤੇ 'ਚ ਪੱਥਰੀ ਸੀਗੀ ਤੇ 3-4 ਮਹੀਨੇ ਤੋਂ ਇੱਧਰ ਉੱਧਰ ਘੁੰਮ ਰਹੇ ਸੀ। ਉਹਨਾਂ ਨੇ ਆਪਰੇਸ਼ਨ ਨਹੀਂ ਸੀ ਕਰਾਇਆ ਕਿਉਂਕਿ ਇੱਥੇ ਅਵੇਲੇਬਿਲਿਟੀ ਹੀ ਨਹੀਂ ਸੀ ਸਮਾਨ ਦੀ, ਹੈ ਨਾ। ਤੇ ਫਿਰ ਅਸੀਂ ਮਤਲਬ ਸਰ ਦੇ ਨਾਲ ਹੀ ਅਸੀਂ ਆਪਰੇਸ਼ਨ ਕੀਤਾ, ਫਿਰ ਉਹਨਾਂ ਦਾ ਡਾਇਗਨੋਸਿਸ ਬਣਾਇਆ ਤੇ ਅਸੀਂ ਵਿਦਇਨ 1 ਵੀਕ ਅਸੀਂ ਆਪਰੇਟ ਕਰਤਾ ਉਹਨਾਂ ਨੂੰ। ਤੇ I think ਲੈਪਰੋਸਕੋਪਿਕ he gold standard ਹੈ ਸਾਰੇ ਪਿੱਤੇ ਦੀ ਪੱਥਰੀਆਂ ਦਾ, ਤਾਂ ਇਸ ਕਰਕੇ।
ਜੇ ਇਹ ਆਪਰੇਸ਼ਨ ਜੇ ਪ੍ਰਾਈਵੇਟ 'ਚ ਕਰਾਉਂਦੇ ਜਾ ਕੇ, ਕੋਈ ਮਰੀਜ਼ ਕਰਾਉਂਦਾ ਹੈ, ਤਾਂ ਕਿੰਨਾ ਖਰਚਾ ਆ ਜਾਂਦਾ ਅਬਾਊਟ ਇਨ ਲੋਕਾਂ ਦਾ?
25-30,000 ਤੱਕ ਕਾਫੀ ਖਰਚਾ ਆ ਜਾਂਦਾ ਹੈ, ਪਰ ਆਪਣੇ ਕੋਲ ਸਰਕਾਰ ਨੇ ਸਾਰਾ ਕੁਝ, ਸਾਰੇ ਇੰਸਟਰੂਮੈਂਟ, ਸਭ ਕੁਝ ਪ੍ਰੋਵਾਈਡਡ ਹੈ, ਤਾਂ ਅਸੀਂ ਤੇ ਫ੍ਰੀ ਆਫ ਕਾਸਟ ਆਯੁਸ਼ਮਾਨ ਕਾਰਡ ਨਾਲ।
ਕਿਸ ਕਿਸ ਤਰ੍ਹਾਂ ਕੇ ਆਪਰੇਸ਼ਨ ਇੱਥੇ ਹੋ ਸਕਦੇ ਆ? ਮੰਨ ਲਓ ਤੁਸੀਂ ਦੋਨਾਂ ਦੀ ਤੈਨਾਤੀ ਹੋਈ ਹੈ ਇੱਥੇ।
ਹਾਂਜੀ, ਇੱਥੇ ਹਰਨੀਆ, ਲਾਈਪੋਮਾ, ਵੈਰੀਕੋਸੀਲ, ਹਾਈਡਰੋਸੀਲ ਤੇ ਵੈਰੀਕੋਜ਼ ਵੇਨਸ ਦੇ ਸਾਰੇ ਆਪਰੇਸ਼ਨ ਅਸੀਂ ਕਰਾਂਗੇ। ਫਾਈਬਰੋ ਐਡੀਨੋਮਾ, ਬ੍ਰੈਸਟ ਲੰਪ, ਇਹ ਸਾਰੇ ਆਪਰੇਸ਼ਨ ਅਸੀਂ ਕਰਾਂਗੇ।